ਤੇ ਗ੍ਰਾਹਕ ਬਣ ਕੇ ਆਈਆਂ ਅਤੇ ਦੁਕਾਨ ਵਿੱਚ ਪਏ ਕਰੀਬ 10,000 ਰੁਪਏ ਦੇ ਸੂਟ ਲੈ ਕੇ ਫਰਾਰ ਹੋ ਗਈਆਂ। ਜੀ ਹਾਂ, ਆਮ ਜਿਹੀਆਂ ਦਿਖਣ ਵਾਲੀਆਂ ਇਹ ਦੋ ਔਰਤਾਂ ਦੁਕਾਨ ਵਿੱਚ ਗ੍ਰਾਹਕ ਬਣ ਕੇ ਆਈਆਂ ਸੀ। ਸੂਟ ਦੇਖਣ ਦੇ ਬਹਾਨੇ ਦੁਕਾਨ ਵਿੱਚ ਇੱਧਰ-ਉੱਧਰ ਘੁੰਮਣ ਲੱਗੀਆਂ। ਦੁਕਾਨ 'ਚ ਕੰਮ ਕਰਦੀਆਂ ਦੋ ਮੁਲਾਜ਼ਮਾਂ ਨੂੰ ਸੂਟ ਦਿਖਾਉਣ ਲਈ ਕਿਹਾ ਅਤੇ ਇਸ ਦੌਰਾਨ ਕਈ ਹਜ਼ਾਰ ਰੁਪਏ ਦੇ ਸੂਟ ਦੋਵਾਂ ਵੱਲੋਂ ਗਾਇਬ ਕਰ ਦਿੱਤੇ ਗਏ। ਉਧਰ ਇਹ ਦੋਵੇਂ ਚੋਰਨੀਆਂ ਸੀਸੀਟੀਵੀ 'ਚ ਕੈਦ ਹੋ ਗਈਆਂ ਨੇ, ਜਿਸ ਤੋਂ ਬਾਅਦ ਹੁਣ ਦੁਕਾਨ ਮਾਲਕ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰ ਰਹੇ ਨੇ। ਤੇ ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਧਾਰੀਵਾਲ ਦੇ ਡੱਡਵਾਂ ਚੌਕ 'ਚ ਇੱਕ ਬੁਟੀਕ ਬਣੀ ਹੋਈ ਹੈ, ਜਿੱਥੇ ਕਿ ਦੋ ਔਰਤਾਂ ਗ੍ਰਾਹਕ ਬਣ ਕੇ ਆਈਆਂ, ਜਿੱਥੇ ਕਿ ਦੇਖਦੇ ਹੀ ਦੇਖਦੇ ਬੜੀ ਚਲਾਕੀ ਨਾਲ ਦੋਵੇਂ 10,000 ਰੁਪਏ ਦੇ ਮੁੱਲ ਦੇ ਚਾਰ ਸੂਟ ਲੈ ਕੇ ਫਰਾਰ ਹੋ ਗਈਆਂ। ਦੁਕਾਨ ਮਾਲਕਾਂ ਮੁਤਾਬਕ ਉਹਨਾਂ ਦੀ ਇਟਾਲੀਅਨ ਬੁਟੀਕ ਨਾਮ ਦੀ ਇੱਕ ਦੁਕਾਨ ਹੈ ਅਤੇ ਸਵੇਰੇ ਦੋ ਔਰਤਾਂ ਉਹਨਾਂ ਦੀ ਦੁਕਾਨ ਤੇ ਆਈਆਂ ਸੀ। ਲੇਡੀ ਸੂਟ ਉਹਨਾਂ ਨੂੰ ਵਿਖਾਉਣ ਲਈ ਕਿਹਾ ਗਿਆ। ਕਾਫੀ ਸੂਟ ਵੇਖਣ ਤੋਂ ਬਾਅਦ ਦੋਵਾਂ ਨੇ ਕੁਝ ਵੀ ਨਹੀਂ ਲਿਆ ਅਤੇ ਇਹ ਕਹਿ ਕੇ ਦੁਕਾਨ ਤੋਂ ਨਿਕਲ ਗਈਆਂ ਕਿ ਤੁਹਾਡੇ ਕੱਪੜੇ ਬਹੁਤ ਮਹਿੰਗੇ ਨੇ। ਪਰ ਇਸ ਦੌਰਾਨ ਜਾਂਦੀਆਂ ਜਾਂਦੀਆਂ ਦੋਵੇਂ ਚਾਰ ਸੂਟ ਗਾਇਬ ਕਰ ਗਈਆਂ।
ਮੇਰਾ ਨਾਮ ਨਤਾਸ਼ਾ ਮਹਾਜਨ ਹੈ। ਮੇਰਾ ਬੁਟੀਕ ਦਾ ਨਾਮ ਅਟੇਲੀਅਰ ਬਾਈ ਨਤਾਸ਼ਾ ਹੈ, ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ 'ਚ। ਇਹ ਕੱਲ ਸਵੇਰ ਦੀ ਗੱਲ ਹੈਗੀ ਹੈ, ਦੋ ਲੇਡੀਜ਼ ਆਈਆਂ ਸੀ ਸਵੇਰੇ 11:20-25 ਦੇ ਨਜ਼ਦੀਕ, ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਦੀਆਂ ਆ ਕੇ ਕਿ ਤੁਸੀਂ ਸੂਟਸ ਦੀ ਸਟਿਚਿੰਗ ਦੱਸ ਦਿਓ। ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦੱਸੀ ਹੈ। ਉਸ ਤੋਂ ਬਾਅਦ ਫਿਰ ਕਹਿੰਦੇ, ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ? ਤੇ ਮੈਂ ਕਿਹਾ, ਹਾਂਜੀ ਬੱਚੋ, ਤੁਸੀਂ ਨਾ ਦੁਪੱਟਾ ਸੂਟਸ ਉਹਨਾਂ ਨੂੰ ਦਿਖਾ ਦਿਓ, because ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ। ਕੀ ਹੋਇਆ ਕਿ ਉਹ ਆ ਕੇ ਨਾ ਇੱਥੇ ਦੋ ਲੇਡੀਜ਼ ਖੜੀ ਹੋ ਗਈਆਂ ਨੇ ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋ ਗਈ, ਇੱਕ ਜਿਹੜੀ ਲੇਡੀ ਏਜਡ ਸੀ ਉਹ ਪਿੱਛੇ ਆ ਕੇ ਖੜੀ ਹੋ ਗਈ। ਸਾਡੀ ਲੜਕੀਆਂ ਨੇ ਸੂਟਸ ਦਿਖਾਣੇ ਸਟਾਰਟ ਕੀਤੇ, ਜਿਹਦੇ ਵਿੱਚੋਂ ਕਿ 16 ਸੂਟਸ ਉਹਨਾਂ ਨੇ ਦਿਖਾਏ ਹੈਗੇ ਹੈ। ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ। ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ, ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ। ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟ ਇੰਨਾ ਓਹਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ, ਫੇਸਿੰਗ ਕਰ ਲਈ। ਸਾਨੂੰ ਕੁਝ ਵੀ ਪਤਾ ਨਹੀਂ ਲੱਗਾ। ਸਾਡੇ ਦੋ ਬੱਚੇ ਇੱਥੇ ਖੜੇ ਸੀ, ਉਹ ਸੂਟ ਦਿਖਾ ਰਹੇ ਸੀ, ਉਹ ਬਿਜ਼ੀ ਸੀ। ਉਹਨਾਂ ਨੇ, ਆਂਟੀ ਜੀ ਨੇ ਕੀ ਕੀਤਾ, ਜਿਹੜੀ ਏਜ ਲੇਡੀ ਸੀ, ਉਹਨੇ ਨਾ ਸਾਰੇ ਸੂਟ ਪੈਕ ਕਰਕੇ ਆਪਣੀ ਕਿਸੇ ਚੀਜ਼ 'ਚ ਪਾ ਲਏ, ਉਹ ਸਾਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਹੀ ਉਹ ਨਿਕਲੇ ਨੇ, 10-15 ਮਿੰਟ ਤੱਕ ਮੈਂ ਵੈਸੇ ਹੀ ਆਮ ਬੱਚੇ ਨੂੰ ਰੂਟੀਨ 'ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ, ਇਸ ਤਰ੍ਹਾਂ ਨਹੀਂ ਰੱਖਣਾ। ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ, ਉਹਦੇ ਵਿੱਚ ਪਤਾ ਲੱਗਾ ਕਿ ਚਾਰ ਸੂਟ ਜਿਹੜੇ ਸੀ ਮਿਸਿੰਗ ਸੀ।
ਮੈਂ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੀ, ਉਹ ਲੇਡੀਜ਼ ਮੈਨੂੰ ਲੱਗ ਰਿਹਾ ਸੂਟਸ ਲੈ ਕੇ ਚਲੇ ਗਏ ਨੇ। ਫਿਰ ਅਸੀਂ ਰਿਟਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ। ਫਿਰ ਜਦੋਂ ਅਸੀਂ ਰਿਟਨ ਵਿੱਚ ਰਿਕਾਰਡ ਚੈੱਕ ਕੀਤਾ, ਉਹਦੇ ਵਿੱਚ ਕਨਫਰਮ ਹੋ ਗਿਆ ਕਿ ਸਾਡੇ ਜਿਹੜੇ ਚਾਰ ਸੂਟਸ ਨੇ, ਉਹ ਜਿਹੜੇ ਮਿਸਿੰਗ ਨੇ। ਉਸ ਤੋਂ ਬਾਅਦ ਬਸ ਫਿਰ ਆਪਾਂ ਆਪਣੇ ਕੈਮਰਾ ਦੀ ਰਿਕਾਰਡਿੰਗਸ ਚੈੱਕ ਕੀਤੀ, ਉਹਦੇ ਵਿੱਚ ਫਿਰ ਸਾਨੂੰ ਪਤਾ ਲੱਗ ਗਿਆ ਕਿ ਹਾਂ, ਉਹਨਾਂ ਨੇ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਚੋਰੀ ਕਰ ਲਏ ਹੈ। ਇਸ ਕਰਕੇ ਅਸੀਂ ਇਹੀ ਅਲਰਟ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੁਟੀਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੇਡੀਜ਼ ਤੋਂ ਥੋੜਾ ਸਾਵਧਾਨ ਰਹੋ, because ਚਲੋ ਸਾਡਾ ਤਾਂ ਲਾਸ ਹੋਇਆ ਹੀ ਹੈ, ਅਸੀਂ ਬੀਇੰਗ ਅ ਸਿਟੀਜ਼ਨ ਇਹ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ, ਠੀਕ ਹੈ। ਅਸੀਂ ਫਿਰ ਜਿਸ ਤਰ੍ਹਾਂ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ, ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ ਚਾਰ ਇੱਕ ਢੇਰੀ ਲਗਾ ਕੇ ਰੱਖੇ ਸੀ। ਜਿਸ ਤਰ੍ਹਾਂ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਹਾਂ, ਸੂਟਸ ਦੀ ਕਾਊਂਟਿੰਗ 'ਚ ਚਾਰ ਸੂਟਸ ਮਿਸਿੰਗ ਨੇ, ਉਸ ਤੋਂ ਬਾਅਦ ਸਾਨੂੰ ਫਿਰ ਕੈਮਰਾ ਦੀ ਰਿਕਾਰਡਿੰਗ ਵਿੱਚ ਹੀ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀ ਸੀ ਨਾ, ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ। ਤੇ ਇੱਕ ਯੰਗ ਲੇਡੀ ਸੀ, ਉਹਦੀ ਤੇ ਏਜ ਕੋਈ ਹੋਏਗੀ 30-32 ਦੇ ਅਰਾਊਂਡ। ਜਿਹੜੀ ਪਿਛਲੀ ਏਜ ਲੇਡੀ ਸੀ, ਜਿਹਨੇ ਵੀ ਸੂਟਸ ਚੋਰੀ ਕੀਤੇ ਨੇ, ਉਹਦੀ ਕੋਈ 55-60 ਦੇ ਵਿੱਚ ਵਿੱਚ ਉਮਰ ਸੀ। ਨਹੀਂ, ਕੁਛ ਨਹੀਂ ਲੈ ਗਈਆਂ। ਉਹਨਾਂ ਨੇ ਜਸਟ ਇੰਨਾ ਕਿਹਾ ਕਿ ਇਹ ਰੇਟਸ ਦੱਸ ਦਿਓ। ਉਹਨਾਂ ਨੇ ਦੋ ਸੂਟਸ ਦੇ ਰੇਟ ਵੀ ਕਨਫਰਮ ਕੀਤੇ। ਅਸੀਂ ਕਿਹਾ ਸੀ ਕਿ ਦੋ ਸੂਟਸ ਲਓਗੇ ਤੇ ਉਹਦੇ ਸਾਡਾ ਇਹ ਚਾਰਜੇਸ ਲੱਗਣਗੇ, ਤੇ ਬੋਲ ਰਹੇ ਸੀ ਕਿ ਨਹੀਂ, ਬੜੇ ਕੋਸਟਲੀ ਸੂਟਸ ਨੇ, ਇਸ ਕਰਕੇ ਉਹ ਬਸ ਚਲੇ ਗਈਆਂ। ਉਹਨਾਂ ਨੇ ਕੁਝ ਵੀ ਪਰਚੇਜ਼ਿੰਗ ਨਹੀਂ ਕੀਤੀ। ਨਹੀਂ ਨਹੀਂ, ਅਸੀਂ ਕਦੀ ਉਹਨਾਂ ਨੂੰ ਨੋਟਿਸ ਨਹੀਂ ਕੀਤਾ ਆਪਣੇ ਬੁਟੀਕ ਤੇ।
ਤੇ ਸੂਟ ਗਾਇਬ ਹੋਣ ਦੀ ਭਿਣਕ ਜਿਵੇਂ ਹੀ ਦੁਕਾਨ ਮਾਲਕਾਂ ਨੂੰ ਲੱਗੀ ਤਾਂ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਜਿਸ ਵਿੱਚ ਇਹਨਾਂ ਔਰਤਾਂ ਦੀ ਚਲਾਕੀ ਅਤੇ ਚੋਰੀ ਦੋਵੇਂ ਕੈਦ ਹੋ ਗਈਆਂ, ਜਿਸ ਤੋਂ ਬਾਅਦ ਹੁਣ ਦੁਕਾਨ ਮਾਲਕਾਂ ਵੱਲੋਂ ਇਹਨਾਂ ਦੋਵੇਂ ਔਰਤਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਹੈ। ਉੱਥੇ ਹੀ ਬਾਕੀ ਦੇ ਦੁਕਾਨਦਾਰਾਂ ਨੂੰ ਵੀ ਇਹਨਾਂ ਔਰਤਾਂ ਤੋਂ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.